ਪਰੇਸ਼ਾਨੀ ਇਹ ਵੀ ਆਟਾ ਇਹ ਕੀੜੂ ਦਾ ਖਾਧਾ ਆਂਦਾ ਏ, ਸਾਤੇ ਚੱਬਿਆ ਨਹੀਂ ਜਾਂਦਾ, ਪਤਾ ਨਹੀਂ ਇਹ ਕਦ ਦਾ ਪੀਹਤਾ ਹੁੰਦਾ, ਕਦ ਦਾ ਨਹੀਂ ਪੀਹਤਾ, ਪੀਸਿਆ ਜਾਂਦਾ। ਪਚਿਆ ਨਹੀਂ ਜੀ ਜਾਂਦਾ, ਬੁੱਢੇ ਹੋ ਗਏ ਆ ਹੁਣ ਤਾਂ, ਪਚਦਾ ਬਹੁਤ ਘੱਟ ਹੈ ਜੀ, ਕਬਜ਼ ਪੈ ਜਾਂਦੀ ਹੈ। ਇਹ ਤੇ ਕਿਹੜੇ ਡਾਕਟਰ ਕੋਲ ਜਾਈਏ ਅਸੀਂ? ਮੈਂ ਕਹਿੰਦਾ ਬਹੁਤ ਬਹੁਤ ਵਧੀਆ ਹੀ ਦਿੰਦੇ ਆਟਾ ਤਾਂ, ਇਦਾਂ ਦਾ ਕੰਮ ਨਾ ਕਰਨ ਸਾਨੂੰ। ਜੇ ਜੀਣ ਦੇਣਾ 2 ਸਾਲ ਤਾਂ ਜੀਣ ਦਿਓ, ਜੇ ਭਾਈ ਤੋਰਨਾ ਲੱਕੜਾਂ ਵੱਲ ਨੂੰ ਤੋਰ ਲਓ।
ਵਾਅਦੇ ਕਰ ਰਹੇ, ਵਾਅਦੇ ਨਿਭਾਦਾ ਕੌਣ ਹੈ? ਵੋਟਾਂ ਤਾਂ ਆਈਆਂ ਦੇ ਫਿਰ ਕੌਣ ਆ? ਸਾਡੇ ਪਿੰਡ ਤਾਂ ਗਿਆ ਗੁਜ਼ਰਿਆ ਲੋਕੀ ਸਮਝਿਆ ਵਾ।
ਅੱਛਾ ਜੀ।
ਵੋਟ ਲੈਣੇ ਨੂੰ ਆਂਦੇ, ਮੁੜ ਕੇ ਆਂਦੇ ਨਹੀਂ ਹੈਗੇ। ਕੋਈ ਮਰ ਜਾਵਾ, ਕੋਈ ਗਲ ਜਾਵਾ, ਕੁਛ ਮਰਜ਼ੀ ਹੋਇਆ, ਮੁੜ ਕੇ ਆਂਦੇ ਨਹੀਂ ਹੈਗੇ। ਜੋਤ ਬੈਂਸ ਆਇਆ ਪਿੱਛੇ, ਉਹ ਜਰਾ ਕੁ ਖੜਿਆ ਜਦੇ ਨੱਠ ਗਿਆ ਬਸ।
ਗੱਲ ਵੀ ਨਹੀਂ ਸੁਣੀ?
ਕੋਈ ਗੱਲ ਵੀ ਨਹੀਂ ਸੁਣ ਹੋਈ ਹੈਗੀ, ਸੁਣਾਈ ਕੀਤੀ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ Punjab TV prime ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ। ਅੱਜ ਅਸੀਂ ਗੱਲ ਕਰਾਂਗੇ ਪਿੰਡ ਦਬਕੇੜੇ ਦੇ ਵਸਨੀਕਾਂ ਦੀ, ਲੋਅਰ ਦਬਕੇੜੇ ਦੇ ਵਸਨੀਕਾਂ ਦੀ, ਕਿਉਂਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਇਹਨਾਂ ਨੂੰ ਰਾਹਤ ਦੇ ਲਈ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ ਹੈ ਆਟਾ ਦਾਲ ਸਕੀਮ ਦੇ ਤਹਿਤ। ਪਰ ਪਰੇਸ਼ਾਨੀ ਕੀ ਹੈ, ਇਹਨਾਂ ਨੂੰ ਸਮੱਸਿਆ ਕੀ ਹੈ, ਉਹ ਗੱਲਬਾਤ ਕਰਾਂਗੇ। ਪਿੰਡ ਵਸਨੀਕ ਸਾਡੇ ਨਾਲ ਮੌਜੂਦ ਨੇ, ਇੱਕ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਪਿੰਡ ਦੇ ਵਸਨੀਕ ਬੈਠੇ ਨੇ, ਇਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਮਸਲਾ ਕੀ ਹੈ, ਕੀ ਪਰੇਸ਼ਾਨੀ ਹੈ। ਸਰਕਾਰ ਰਾਸ਼ਨ ਦੇ ਰਹੀ ਹੈ ਪਰ ਫਿਰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਬਜ਼ੁਰਗ ਸਾਡੇ ਨਾਲ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਨਾਮ ਦੱਸ ਦਿਓ, ਕੀ ਨਾਮ ਹੈ ਜੀ?
ਜੈਮਲ ਸਿੰਘ, ਸਾਬਕਾ ਸਰਪੰਚ ਲੋਅਰ ਦਬਕੇੜਾ।
ਅੱਛਾ ਬਾਬਾ ਜੀ, ਇਹ ਦੱਸ ਦਿਓ ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਇਹ ਵੀ ਆਟਾ ਇਹ ਕੀੜੂ ਦਾ ਖਾਧਾ ਆਂਦਾ ਏ, ਸਾਤੇ ਚੱਬਿਆ ਨਹੀਂ ਜਾਂਦਾ, ਪਤਾ ਨਹੀਂ ਇਹ ਕਦ ਦਾ ਪੀਹਤਾ ਹੁੰਦਾ, ਕਦ ਦਾ ਨਹੀਂ ਪੀਹਤਾ, ਪੀਸਿਆ ਜਾਂਦਾ। ਸਾਨੂੰ ਆ ਜਿਹੜੀ ਆਪਣੀ ਕਣਕ ਆ, ਅਸੀਂ ਧੋ ਕੇ ਸਵਾਰ ਕੇ ਉਹ ਆਪਣਾ ਆਟਾ ਪਿਹਾ ਲੈਂਦੇ ਆ ਤੇ ਆਪਣਾ ਰੋਟੀ ਵਧੀਆ ਖਾ ਲੈਂਦੇ ਆ।
ਜਿਹੜਾ ਇਹ ਰਾਸ਼ਨ ਤੁਹਾਨੂੰ ਮਿਲਦਾ ਹੈ, ਇਹਦੇ ਵਿੱਚ ਕੀੜੂ ਹੁੰਦਾ ਹੈ, ਖਰਾਬ ਹੁੰਦਾ ਹੈ?
ਕੀੜੂ ਹੁੰਦਾ, ਖਰਾਬ ਹੁੰਦਾ, ਕਈ ਵਾਰੀ ਲੱਗਿਆ ਹੁੰਦਾ, ਜਿਵੇਂ ਚਿੰਬੜ ਜਾਂਦਾ ਆਪਸ 'ਚ, ਕਿਉਂਕਿ ਇਹ ਮੈਦੇ ਦੇ ਵਾਂਗ ਬਣ ਜਾਂਦਾ। ਸਾਨੂੰ ਇਹ ਮਾੜਾ ਜਿਹਾ ਸਰਕਮਾ ਆਟਾ ਚਾਹੀਦਾ ਆਪਣਾ ਪੀਸਿਆ ਹੋਇਆ।
ਇਹ ਸਾਬਕਾ ਸਰਪੰਚ ਵੀ ਨੇ ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਆਟਾ ਇਹਨਾਂ ਨੂੰ ਗੰਦਾ ਮਿਲ ਰਿਹਾ ਹੈ। ਜੇ ਤੁਸੀਂ ਇਹ ਆਟਾ ਖਾ ਲੋਗੇ ਤਾਂ ਕੀ ਤੁਸੀਂ ਸਵਸਥ ਰਹੋਗੇ?
ਪਚਿਆ ਨਹੀਂ ਜੀ ਜਾਂਦਾ, ਬੁੱਢੇ ਹੋ ਗਏ ਆ ਹੁਣ ਤਾਂ, ਪਚਦਾ ਬਹੁਤ ਘੱਟ ਹੈ ਜੀ, ਕਬਜ਼ ਪੈ ਜਾਂਦੀ ਹੈ। ਇਹ ਤੇ ਕਿਹੜੇ ਡਾਕਟਰ ਕੋਲ ਜਾਈਏ ਅਸੀਂ?
ਅੱਛਾ, ਕੀ ਕਹਿਣਾ ਚਾਹੋਗੇ, ਜਦੋਂ ਦੇਣ ਆਂਦਾ ਉਦੋਂ ਤੁਸੀਂ ਬੋਲੇ ਨਹੀਂ ਕਿ ਤੁਸੀਂ ਖਰਾਬ ਆਟਾ ਕਿਉਂ ਦਿੰਦੇ ਹੋ ਸਾਨੂੰ?
ਅਸੀਂ ਕਿ ਬੋਲਿਆ ਤਾਂ ਹੈ ਜੀ, ਪਰ ਉਹਨਾਂ ਨੇ ਗੱਡੀ ਜਦੇ ਖੜੇ ਲਿਆ ਕਰ ਦਿੱਤੀ ਲਿਆ ਕੇ। ਉਹ ਕਹਿੰਦੇ ਪਿੱਛੋਂ ਮਨਜ਼ੂਰੀ ਆ। ਅਸੀਂ ਤਾਂ 15 ਦਿਨ ਹੋ ਗਏ ਸਾਨੂੰ ਖੜਿਆਂ ਨੂੰ, ਅਸੀਂ ਤਾਂ ਕਣਕ ਦੇਖਦੇ ਪਏ ਆ, ਸਾਨੂੰ ਦਿੱਤਾ ਆਟਾ ਜੀ।
ਬਾਬਾ ਜੀ, ਕਹਿੰਦੇ ਆ ਜਦੋਂ ਇਲੈਕਸ਼ਨ ਹੁੰਦਾ ਉਦੋਂ ਤਾਂ ਚੀਜ਼ਾਂ ਵਧੀਆ ਵਧੀਆ ਮਿਲਦੀਆਂ, ਇਲੈਕਸ਼ਨ ਤੋਂ ਪਹਿਲਾਂ ਤੁਹਾਨੂੰ ਇਦਾਂ ਦਾ ਆਟਾ ਮਿਲ ਰਿਹਾ ਹੈ।
ਮੈਂ ਕਹਿੰਦਾ ਬਹੁਤ ਬਹੁਤ ਵਧੀਆ ਹੀ ਦਿੰਦੇ ਆਟਾ ਤਾਂ, ਇਦਾਂ ਦਾ ਕੰਮ ਨਾ ਕਰਨ ਸਾਨੂੰ। ਜੇ ਜੀਣ ਦੇਣਾ 2 ਸਾਲ ਤਾਂ ਜੀਣ ਦਿਓ, ਜੇ ਭਾਈ ਤੋਰਨਾ ਲੱਕੜਾਂ ਵੱਲ ਨੂੰ ਤੋਰ ਲਓ।
ਜੇ ਹੁਣ ਵੋਟਾਂ ਮੰਗਣ ਆਓਗੇ ਤਾਂ ਪੁੱਛੋਗੇ ਤੁਸੀਂ ਕਿ ਇਦਾਂ ਦਾ ਆਟਾ ਕਿਉਂ ਦਿੱਤਾ ਤੁਸੀਂ?
ਅਸੀਂ ਜ਼ਰੂਰ ਪੁੱਛਾਂਗੇ, ਪਰ ਸਾਨੂੰ ਇਹ ਨਹੀਂ ਪਤਾ ਲੱਗਦਾ ਹੁਣ ਆਊਗੀ ਕਿਹੜੀ ਸਰਕਾਰ, ਇੱਕ ਪੁੱਛੀਏ ਵੀ ਕੀ।
ਬਾਬਾ ਜੀ, ਜਿਹੜਾ ਵੋਟਾਂ ਮੰਗਣ ਆਊਗੇ ਉਹਨੂੰ ਪੁੱਛੋਗੇ ਵੀ
ਉਹਨੂੰ ਤਾਂ ਜ਼ਰੂਰ ਪੁੱਛਾਂਗੇ। ਉਹ ਹਾਂ ਜੀ ਹਾਂ ਕਰਕੇ ਚਲੇ ਜਾਂਦੇ ਆ, ਹੱਥ ਖੜਾ ਜਿਹਾ ਕਰਕੇ, ਹਾਂ ਬਾਏ ਬਾਏ।
ਅੱਛਾ ਬਾਬਾ ਜੀ, ਇਹ ਦੱਸ ਦਿਓ, ਜੇ ਤੁਹਾਡੇ ਕੋਲ ਦੁਪਹਿਰ ਦੇ ਟਾਈਮ ਆਊਗਾ, ਅਗਲੇ ਬੋਲੂਗੇ ਰੋਟੀ ਖਾਣੀ, ਫਿਰ ਇਸ ਆਟੇ ਦੀ ਬਣਾ ਕੇ ਦਿਓਗੇ ਤੁਸੀਂ?
ਮੈਂ ਕਿਹਾ ਜ਼ਰੂਰ ਦੇਵਾਂਗੇ, ਉਹ ਚੱਬ ਕੇ ਦੱਸ ਦੇਣ ਮੈਨੂੰ।
ਫਿਰ ਇਹ ਬਿਨਾਂ ਖਿਲਾਏ ਨਾ ਭੇਜਿਓ ਫਿਰ।
ਮੈਂ ਬਿਲਕੁਲ ਨਹੀਂ ਬਿਨਾਂ ਖਿਲਾਇਆ, ਪਰ ਮੇਰੇ ਘਰ ਜਿਹੜੀ ਨੂੰਹ ਆ ਉਹਦੀਆਂ ਉਂਗਲਾਂ ਵੱਢ ਹੋਈਆਂ, ਪਰ ਆਟਾ ਪਕਾਉਣਾ ਔਖਾ ਹੈ। ਮੈਂ ਹੀ ਹੈ ਕਿਤੇ ਮਾੜਾ ਮੋਟਾ ਲੂਣ ਤੇਲ ਦਾ ਖਰਚਾ ਜਿਹਾ ਕਰ ਲਈਏ।
ਚਲੋ ਇੱਕ ਇਨਵੀਟੇਸ਼ਨ ਦੇ ਦਿਓ ਜੀ ਵੀ ਜਿਹੜਾ ਆਟਾ ਤੁਸੀਂ ਦਿੱਤਾ ਹੈ, ਅਸੀਂ ਇਹਦੀਆਂ ਰੋਟੀਆਂ ਬਣਾ ਕੇ ਤੁਹਾਨੂੰ ਖਿਲਾਣੀਆਂ ਹੈ।
ਅਸੀਂ ਜ਼ਰੂਰ ਦੇਵਾਂਗੇ ਜੀ ਰੋਟੀਆਂ, ਜੇ ਤੁਸੀਂ ਸਾਡੇ ਘਰ ਆਓ, ਤੁਹਾਨੂੰ ਇਹਦੀਆਂ ਰੋਟੀਆਂ ਬਣਾ ਕੇ ਦੇਵਾਂਗੇ ਤੇ ਨਾਲੇ ਸਰਕ ਦੇਖੋ ਵੀ ਇਹਦੇ 'ਚ ਕੀ ਕੀ ਹੈ।
ਲਓ ਜੀ, ਬਾਬਾ ਜੀ ਵੱਲੋਂ ਇਨਵੀਟੇਸ਼ਨ ਦਿੱਤਾ ਗਿਆ ਹੈ ਕਿ ਜੋ ਆਟਾ ਇਹ ਵਾਲਾ ਤੁਸੀਂ ਦੇਖ ਲਓ, ਇਹ ਥੈਲੇ ਦੇ ਵਿੱਚ ਆਟਾ ਇਹਨਾਂ ਨੂੰ ਦਿੱਤਾ ਗਿਆ ਹੈ ਤੇ ਇਹ ਆਟੇ ਦੱਸ ਰਿਹਾ ਕਿ ਇਹ ਆਟਾ ਗੰਦਾ ਹੈ, ਕੀੜੂ ਇਸ ਨੂੰ ਲੱਗਿਆ ਹੁੰਦਾ ਹੈ। ਇਸ ਦੀਆਂ ਰੋਟੀਆਂ ਬਣਾ ਕੇ ਖਿਲਾਣਗੇ। ਇੱਕ ਵਾਰ ਜ਼ਰੂਰ ਬਾਬਾ ਜੀ ਦੇ ਘਰ ਆਣਾ ਤੇ ਇਸ ਦੀਆਂ ਰੋਟੀਆਂ ਖਾਣਾ। ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਤ੍ਰਿਪਤਾ ਦੇਵੀ।
ਕੀ ਪਰੇਸ਼ਾਨੀ ਹੈ ਜੀ ਤੁਹਾਨੂੰ?
ਪਰੇਸ਼ਾਨੀ ਬਸ ਇਹੀ ਹੈ ਵੀ ਇਹ 'ਚ ਕੀੜੂ ਹੈ, ਨਾਲ ਜਾਲ ਲੱਗਿਆ ਵਾਲਾ ਹੀ।
ਜਾਲਾ ਲੱਗਿਆ ਜੀ।
ਹਾਂਜੀ।
ਗੰਦਾ ਆਟਾ ਹੈ ਜੀ?
ਗੰਦਾ ਆਟਾ ਇਹ।
ਅੱਛਾ, ਇਹ ਇਨਸਾਨ ਖਾ ਸਕਦਾ ਕਿ ਇਹਨਾਂ ਨੂੰ ਜਾਨਵਰ ਖਾ ਸਕਦੇ ਆ ਜੀ?
ਜਾਨਵਰ ਹੀ ਖਾ ਸਕਦੇ ਇਹਨੂੰ ਤਾਂ, ਬੰਦੇ ਨਹੀਂ ਖਾ ਸਕਦੇ।
ਬੰਦੇ ਨਹੀਂ ਖਾ ਸਕਦੇ?
ਨਹੀਂ ਹੈ।
ਜੇ ਖਾ ਲਿਆ ਜੀ ਫੇਰ?
ਹੈਂ?
ਜੇ ਖਾ ਲਿਆ?
ਪਰੇਸ਼ਾਨੀ ਬਹੁਤ ਹੈ ਇਹਦੀ ਆਟੇ ਦੀ। ਹਾਂਜੀ, ਹਾਂਜੀ।
ਤੁਹਾਡਾ ਕੀ ਨਾਂ ਹੈ ਮਾਤਾ ਜੀ?
ਜਸਵਿੰਦਰ ਕੌਰ।
ਅੱਛਾ, ਇਹ ਦੱਸੋ ਜੀ, ਆਟੇ ਦੇ ਕੀ ਦਿੱਕਤ ਹੈ ਜੀ ਤੁਹਾਨੂੰ?
ਇਹ 'ਚ ਕਿਰਕਲ ਬਹੁਤ ਆਉਂਦੀ।
ਕਿਰਕਲ ਆ ਰਹੀ ਹੈ ਜੀ। ਤੇ ਪੂਰੇ ਪਿੰਡ ਨੂੰ ਹੀ ਇਸ ਤਰ੍ਹਾਂ ਦਾ ਆਟਾ ਮਿਲਿਆ ਜਾਂ ਇੱਕ ਅੱਧੇ ਘਰ ਨੂੰ ਮਿਲਿਆ?
ਸਾਰੇ ਪਿੰਡ ਨੂੰ ਹੀ ਮਿਲਿਆ ਇਦਾਂ ਦਾ ਹੀ।
ਸਾਰੇ ਪਿੰਡ ਨੂੰ? ਸਾਰੇ ਪਿੰਡ ਪਰੇਸ਼ਾਨ ਹੈ ਜੀ?
ਹਾਂਜੀ।
ਜੇ ਹੁਣ ਅਗਲੀ ਵਾਰ ਇਹ ਆਟਾ ਲੈ ਕੇ ਆਓਗੇ ਜੀ, ਤੁਸੀਂ ਲਓਗੇ ਕਿ ਵਾਪਸ ਕਰੋਗੇ?
ਅਸੀਂ ਤਾਂ ਨਹੀਂ ਲੈਗੇ।
ਫਿਰ ਕੀ ਚਾਹੀਦਾ ਜੀ ਤੁਹਾਨੂੰ? ਕਣਕ ਮਿਲਣੀ ਚਾਹੀਦੀ ਹੈ?
ਕਣਕ ਹੀ ਮਿਲਣੀ ਚਾਹੀਦੀ ਸਾਨੂੰ ਤਾਂ।
ਬਿਲਕੁਲ, ਪਿੰਡ ਵਾਸੀਆਂ ਦੀ ਮੰਗ ਹੈ ਕਿ ਉਹਨਾਂ ਨੂੰ ਆਟਾ ਨਾ ਦਿੱਤਾ ਜਾਵੇ, ਉਹਨਾਂ ਨੂੰ ਕਣਕ ਦਿੱਤੀ ਜਾਵੇ। ਇਸ ਦੀ ਪੈਕਿੰਗ ਵੀ ਪਤਾ ਨਹੀਂ ਕਦੋਂ ਦੀ ਹੋਈ ਹੋਏਗੀ। ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਸਰਬਜੀਤ ਕੌਰ ਜੀ।
ਅੱਛਾ, ਦੱਸੋ ਤੁਹਾਨੂੰ ਕੀ ਪਰੇਸ਼ਾਨੀ ਹੈ ਜੀ?
ਇਹ ਹੈ ਜੀ, ਚ ਕਿਰਕਰ ਹੈ ਜੀ ਆਟੇ 'ਚ, ਇੱਕ ਕੀੜੂ ਹੈ ਜੀ। ਇਹ ਖਾਣੇ 'ਚ ਵੀ, ਬਣਾਉਣ 'ਚ ਵੀ ਔਖਾ ਹੈ ਜੀ ਨਾਲੇ।
ਤੁਸੀਂ ਖਾ ਕੇ ਦੇਖਿਆ ਆਟਾ?
ਹਾਂਜੀ, ਹੈ ਨਹੀਂ ਖਾ ਹੁੰਦੇ।
ਛਾਣ ਕੇ ਕਰ ਲੈਣਾ ਸੀਗਾ, ਸਰਕਾਰਾਂ ਤਾਂ ਬੜੀ ਮੁਸ਼ਕਲ ਨਾਲ ਦਿੰਦੀ ਹੈ ਜੀ।
ਉਹ ਕੀੜੂ ਫੇਰ ਵੀ ਆਈ ਜਾਂਦਾ ਜੀ ਵਿੱਚ ਜੇ ਛਾਣਨੇ 'ਚ।
ਅੱਛਾ, ਕੀੜੂ ਆ ਜਾਂਦਾ ਫਿਰ ਵੀ?
ਹਾਂਜੀ, ਕੀੜੂ ਆਂਦਾ ਜੀ।
ਅੱਛਾ, ਆਟੇ ਦਾ ਟੇਸਟ ਵੀ ਬਦਲਿਆ ਕਿ ਸੇਮ?
ਬਦਲਿਆ ਵਾ ਜੀ।
ਬਦਲਿਆ ਵਾ?
ਹਾਂਜੀ।
ਫਿਰ
ਅਸੀਂ ਇਹੀ ਮੰਗ ਕਰਦੇ ਜੀ, ਸਾਨੂੰ ਕਣਕ ਮਿਲਣੀ ਚਾਹੀਦੀ। ਅਸੀਂ ਥੋੜੀ ਬਹੁਤੀ ਧੋ ਕੇ ਬੰਦਾ ਫਿਆ ਕੇ ਉਹ ਕਰ ਦਿੰਦਾ ਜੀ।
ਹਾਂ, ਉਹ ਧੋ ਕੇ ਸਾਫ਼ ਹੋ ਜਾਂਦੀ ਹੈ, ਆਟਾ ਤਾਂ ਨਹੀਂ ਹੋਏਗਾ ਸਾਫ਼।
ਨਹੀਂ ਜੀ, ਆਟਾ ਕਿੱਦਾਂ ਕਰਨਾ ਜੀ।
ਬਿਲਕੁਲ, ਇਹਨਾਂ ਨੂੰ ਪਤਾ ਹੈ ਕਿ ਜੇ ਕਣਕ ਹੋਏਗੀ ਤਾਂ ਉਸ ਨੂੰ ਧੋ ਕੇ ਸਾਫ਼ ਕੀਤਾ ਜਾ ਸਕਦਾ ਹੈ, ਪਰ ਆਟਾ ਇਹਨਾਂ ਦੇ ਕਿਸੇ ਕੰਮ ਦਾ ਨਹੀਂ ਹੈ। ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਪਰਮਜੀਤ ਕੌਰ।
ਤੁਹਾਨੂੰ ਕੀ ਪਰੇਸ਼ਾਨੀ ਹੈ ਜੀ?
ਇਹੀ ਪਰੇਸ਼ਾਨੀ ਹੈ ਜੀ, ਇਹਦੇ ਚ ਕੀੜੂ, ਆਟਾ ਖਰਾਬ ਹੈ ਜੀ।
ਜੀ।
ਤੇ ਇੰਨਾ ਟਾਈਮ ਆਟਾ ਰੱਖ ਨਹੀਂ ਹੁੰਦਾ ਜੀ। ਜਿਹੜੀ ਕਣਕ ਮਿਲੂਗੀ, ਉਹ ਅਸੀਂ ਧੋ ਕੇ ਜਿੰਨੀ ਲੋੜ ਹੈ ਉਹਦੇ ਮੁਤਾਬਕ ਪਿਹਾ ਸਕਦੇ ਹਾਂ।
ਅੱਛਾ, ਜਦੋਂ ਇਹ ਆਟਾ ਵੰਡ ਕੇ ਗਏ ਸੀਗੇ, ਉਦੋਂ ਤੁਸੀਂ ਬੋਲਿਆ ਸੀਗਾ ਕਿ ਸਾਨੂੰ ਇਹ ਆਟਾ ਨਹੀਂ ਚਾਹੀਦਾ, ਖਰਾਬ ਹੈ?
ਕਿਹਾ।
ਜਾਂ ਤੁਸੀਂ ਬਾਅਦ ਵਿੱਚ ਦੇਖਿਆ ਇਹ?
ਨਹੀਂ, ਕਿ ਪਹਿਲਾਂ ਪਰਚੀਆਂ ਦੇ ਗਏ ਤੇ ਵੀ ਅੱਧੀ ਕਣਕ ਮਿਲੂਗੀ, ਅੱਧੀ ਮਿਲੂਗਾ ਆਟਾ।
ਤੁਸੀਂ ਤਾਂ ਖੁਸ਼ ਹੋ ਗਏ ਹੋਣੇ ਜੀ, ਇਸ ਵਾਰ ਆਟਾ ਫਿਆਣਾ ਨਹੀਂ ਪੈਣਾ, ਸਾਨੂੰ ਆਟਾ ਮਿਲ ਗਿਆ।
ਉਸ ਦਿਨ ਰੌਲਾ ਤਾਂ ਇਹ ਪਾਇਆ ਵੀ ਕਣਕ ਮਿਲੇ ਵੀ ਅੱਧੀ ਆਟਾ।
ਸਮੱਸਿਆ ਤਾਂ ਸਮੱਸਿਆ ਹੁੰਦੀ ਹੈ ਨਾ ਵੀ ਜਦੋਂ ਕਣਕ ਫਿਆਣੀ ਹੈ ਜੀ, ਧੋ ਲਓ, ਉਹ ਤੋਂ ਬਾਅਦ ਕੌਣ ਫਿਆਣ ਜਾਏਗਾ ਜੀ, ਆਟਾ ਆਏਗਾ। ਸਰਕਾਰ ਨੇ ਤਾਂ ਕੰਮ ਵਧੀਆ ਕਰਤਾ ਕਿ ਆਟਾ ਫਿਆ ਕੇ ਹੀ ਤੁਹਾਨੂੰ ਦੇ ਦਿੱਤਾ।
ਇਹ ਹੁਣ 2-2 ਮਹੀਨੇ ਅਸੀਂ ਕਿਆ ਕਰੂੰਗੇ, ਸਾਰਾ ਹੀ ਆਟਾ ਖਰਾਬ ਹੋ ਜਾਣਾ, ਸੁਸਰੀ ਲੱਗ, ਕੀੜੂ ਲੱਗ ਜਾਂਦਾ ਜੀ।
ਬੇਬੇ, ਤੁਸੀਂ ਖਾਧੀ ਰੋਟੀ ਇਸ ਦੀ ਜਿਹੜੀ ਦੇਖ?
ਜੀ, ਅਸੀਂ ਖਾਧੀ ਹੈ। ਬਸ ਆਟਾ ਬਿਲਕੁਲ ਰੱਦੀ ਹੈ। ਜੋੜਾਂ ਜੋੜਾਂ ਨੂੰ ਵੀ ਦਰਦ ਹੋਣ ਲੱਗ ਪਏ ਵੇ, ਗੋਡੇ ਗਾਡੇ ਲੱਗ ਪਏ ਰਹਿਣ ਕਰਕੇ ਆਹ ਚੀਜ਼ ਪੀਤੀ ਵੀ ਇਹਦੇ ਚ।
ਅੱਛਾ।
ਇਹ ਨਹੀਂ ਪਤਾ ਵਿੱਚ ਚੌਲ ਪੀਤੇ ਵੇ ਜਾਂ ਕੋਈ ਬਾਜਰਾ ਖੜਕਿਆ, ਕੁਝ ਪੀਤਾ ਵਾ, ਖਾਧਾ ਨੀ ਜਾਂਦਾ, ਕਿਰਕਲ ਬਹੁਤ ਹੈ।
ਅੱਛਾ, ਇਹ ਪਰੇਸ਼ਾਨੀ ਤਾਂ ਤੁਸੀਂ ਸਾਨੂੰ ਦੱਸ ਦਿੱਤੀ ਹੈ, ਇਹ ਤੁਹਾਡੀ ਆਵਾਜ਼ ਵੀ ਅਸੀਂ ਉੱਪਰ ਤੱਕ ਪਹੁੰਚਾ ਦੇਵਾਂਗੇ। ਜੇ ਹੁਣ ਅਗਲੀ ਵਾਰ ਇਹ ਆਟਾ ਲੈ ਕੇ ਆਓਗੇ, ਤੁਸੀਂ ਲਓਗੇ ਕਿ
ਨਹੀਂ ਲੈਣਾ, ਬਿਲਕੁਲ ਨਹੀਂ। ਅਸੀਂ ਤਾਂ ਹੱਥ ਖੜੇ ਕਰ ਦੇਣੇ ਵੀ ਅਸੀਂ ਨਹੀਂ ਲੈਣਾ, ਤੇ ਪਰਚੀਆਂ ਨਹੀਂ ਕਟਾਣੀਆਂ ਉਹਨਾਂ ਤੇ।
ਅੱਛਾ ਬੇਬੇ, ਇੱਕ ਗੱਲ ਹੋਰ ਦੱਸ ਦਿਓ। ਇਹ ਤਾਂ ਚਲੋ ਹੋ ਗਈ ਆਟੇ ਸਕੀਮ ਦੀ ਗੱਲ। ਇੱਕ ਤੁਹਾਨੂੰ ਬੋਲਿਆ ਸੀਗਾ 1000-1000 ਰੁਪਇਆ ਮਿਲੇਗਾ, ਉਹ ਮਿਲਿਆ ਜੀ?
ਲੈ ਲੈਣ ਨਾ ਦੇਣ ਨਾ, ਸਾਨੂੰ ਕਹਿੰਦੇ ਤੁਹਾਨੂੰ ਪੈਨਸ਼ਨਾਂ ਲੱਗੀਆਂ ਵਾ।
ਹਾਂ।
ਜਿਨ੍ਹਾਂ ਦੇ ਨਾਂ ਲੈ ਗਏ ਵੀ ਮੋਬਾਈਲ ਨੰਬਰ ਲੈ ਗਏ ਵੀ ਉਹਨਾਂ ਨੂੰ ਮਿਲਿਆ ਕੱਖ ਨਹੀਂ।
ਬੇਬੇ, ਆਸ ਤਾਂ ਹੋਈ ਹੋਣੀ ਮਹੀਨੇ 1000 ਰੁਪਇਆ ਆਊਗਾ, ਨਵਾਂ ਆਟਾ ਅਸੀਂ ਆਪਣਾ ਹੀ ਖਰੀਦਾਂਗੇ।
ਸਾਡੇ ਬੰਦੇ ਬਹੁਤ ਖੁਸ਼ ਹੋਏ, ਸਾਡੀਆਂ ਇੱਥੇ ਫੋਟੋ ਖਿੱਚ ਖਿੱਚ ਕੇ ਲੈ ਗਏ।
ਅੱਛਾ ਬੇਬੇ, ਜੇ 1000 ਰੁਪਇਆ ਤੁਹਾਨੂੰ ਦੇਤਾ ਤਾਂ ਆਟਾ ਤਾਂ ਨਹੀਂ ਲੈਣਾ, ਫਿਰ ਤੁਸੀਂ ਆਟਾ ਆਪ ਹੀ
ਲੈ, ਅਸੀਂ ਨਹੀਂ ਲੈਣਾ ਹੁੰਦਾ 1000 ਰੁਪਏ, ਸਾਨੂੰ ਕਣਕ ਮਿਲਣੀ ਚਾਹੀਦੀ।
ਅੱਛਾ।
ਹਾਂਜੀ, ਅਸੀਂ ਨਹੀਂ ਲੈਣੀ ਹੁੰਦੇ 1000, ਜਿਹੜਾ ਦਿੰਦੇ ਆ ਉਹ ਆਪਣੇ ਕੋਲੇ ਰੱਖਣ।
ਪਰ ਹੁਣ ਆ ਕੇ ਤਾਂ ਬੜੇ ਵਾਅਦੇ ਕਰ ਰਹੇ ਜੀ, ਤੁਹਾਨੂੰ ਅਸੀਂ ਹੋਰ ਬਹੁਤ ਕੁਝ ਦੇਵਾਂਗੇ।
ਇਹ ਤਾਂ ਨਠਾਣੇ ਬਹੁਤ ਹੈ, ਮੈਨੂੰ ਕਹਿੰਦੇ ਤੇਰਾ ਮਕਾਨ ਪਵਾਉਣਾ, ਮੇਰੀਆਂ ਫੋਟੋ ਲੈ ਕੇ ਵੀ ਖਿੱਚ ਕੇ, ਐਤਕੀ ਆਉਣ ਸਹੀ ਇੱਕ ਵਾਰੀ।
ਅੱਛਾ, ਤੁਹਾਡਾ ਮਕਾਨ ਵੀ ਕੱਚਾ ਹੈ?
ਹੋਰ, ਮਕਾਨ ਛਾਨਤੀ ਸਾਡੀ।
ਹੁਣ ਵੀ ਹੈਗੀ ਹੈ?
ਹੁਣ ਚੱਕ ਚਕਾ ਕੇ ਹੁਣ ਅਸੀਂ ਇਹੋ ਜਿਹਾ ਲੈਂਟਰ ਪਾਇਆ ਕੱਲ੍ਹ ਪਰਸੋਂ।
ਕਰਜ਼ਾ ਚੱਕ ਕੇ?
ਹਾਂਜੀ।
ਅੱਛਾ, ਤੁਹਾਨੂੰ ਮਿਲ ਗਿਆ ਜੀ 1000-1000 ਰੁਪਇਆ?
ਨਹੀਂ ਜੀ।
ਤੁਹਾਨੂੰ ਮਾਤਾ ਜੀ?
ਹੈ ਨਹੀਂ ਜੀ, ਮਿਲਿਆ ਜੀ।
ਅੱਛਾ, ਬਿੱਲ ਮਾਫ ਹੋ ਗਏ?
ਹਾਂਜੀ।
ਅੱਛਾ, ਤੁਹਾਨੂੰ ਪਤਾ ਹੈ ਬਿੱਲ ਮਾਫ ਹੋ ਗਏ, ਕਰਜ਼ਾ ਕਿੰਨਾ ਚੜ੍ਹ ਗਿਆ ਜੀ?
ਇਹ ਨਹੀਂ ਜੀ ਪਤਾ।
2767 ਕਰੋੜ, 2767 ਕਰੋੜ ਪੰਜਾਬ ਸਰਕਾਰ ਨੇ ਬਿਜਲੀ ਵਾਸਤੇ ਕਰਜ਼ਾ ਲੈ ਲਿਆ। ਇਹ ਕਰਜ਼ਾ ਕੌਣ ਚੁਕਾਊਗਾ? ਸਾਡੇ ਆਉਣ ਵਾਲੀ ਪੁਸ਼ਤਾਂ ਚੁਕਾਊਗੀ ਜਾਂ ਇਹ ਪੰਜਾਬ ਸਰਕਾਰ ਹੀ ਚੁਕਾ ਦੇਗੀ ਜੀ?
ਆਉਣ ਵਾਲੀਆਂ ਪੁਸ਼ਤਾਂ ਹੀ ਚੁਕਾਊਗੀਆਂ ਜੀ।
ਤੇ ਤੁਹਾਨੂੰ ਬਿਜਲੀ ਮੁਫਤ ਚਾਹੀਦੀ ਹੈ?
ਨਹੀਂ ਜੀ।
1000 ਰੁਪਇਆ ਚਾਹੀਦਾ ਜੀ?
ਨਹੀਂ ਜੀ, ਸਾਨੂੰ ਨਹੀਂ ਚਾਹੀਦਾ ਜੀ 1000 ਰੁਪਈਆ ਜੀ।
ਕਣਕ ਚਾਹੀਦੀ ਹੈ ਜੀ?
ਕਣਕ ਚਾਹੀਦੀ ਹੈ ਜੀ।
ਆਟਾ ਚਾਹੀਦਾ ਹੈ?
ਨਹੀਂ, ਆਟਾ ਵੀ ਨਹੀਂ ਲੈਣਾ ਜੀ ਅਸੀਂ।
ਅੱਛਾ, ਜੇ ਤੁਹਾਨੂੰ 1000 ਰੁਪਇਆ ਮਿਲਣ ਲੱਗ ਪਿਆ, ਫਿਰ ਤੁਸੀਂ ਕਣਕ ਲਓਗੇ ਕਿ ਆਟਾ ਲਓਗੇ ਫਿਰ?
ਨਹੀਂ, ਅਸੀਂ ਕਣਕ ਲੈਣੀ ਜੀ, ਅਸੀਂ 1000 ਰੁਪਈਆ ਨਹੀਂ ਲੈਣਾ ਜੀ, ਸਾਨੂੰ ਏਦੀ ਖਰੀ ਹੈ ਜੀ 1000।
ਅੱਛਾ ਮਾਤਾ ਜੀ, ਤੁਹਾਨੂੰ ਆਸ ਹੋਈ ਸੀ ਕਿ ਜਦੋਂ ਬੋਲੇ ਸੀਗੇ 1000 ਰੁਪਇਆ ਵੀ ਦਵਾਂਗੇ ਜੀ, ਆਟਾ ਵੀ ਦਵਾਂਗੇ, ਦਾਲਾਂ ਵੀ ਦਵਾਂਗੇ ਜੀ?
ਆਸ ਤਾਂ ਹੋਈ ਤੀ, ਹੁਣ ਕਿਆ ਕਰਨਾ।
ਕਹਿੰਦੇ 25-2500 ਰੁਪਈਆ ਪੈਨਸ਼ਨ ਕਰ ਦੇਣੀ ਤੁਹਾਡੀ, ਏਦਾਂ ਕਰ ਦੇਣੀ।
ਹਾਂਜੀ।
ਕਹਿੰਦੇ ਨੇ 2500 ਰੁਪਇਆ ਪੈਨਸ਼ਨ ਕਰ ਦੇਣੀ ਜੀ, ਅੱਜ ਤੱਕ ਹੁਣ ਤੱਕ ਹੋਈ ਨਹੀਂ ਜੀ 2500। ਆਲੇ ਦੁਆਲੇ ਤਾਂ 2500 ਕਰੀ ਜਾਂਦੇ, ਸਾਡੇ ਪਿੰਡ ਇੱਧਰ ਕਰ ਦੇਣੀ ਹੈ ਜੀ।
ਅੱਛਾ, ਜਿਨ੍ਹਾਂ ਨੇ ਤੁਹਾਨੂੰ ਬੋਲਿਆ ਸੀਗਾ, ਹੁਣ ਵੋਟਾਂ ਮੰਗਣ ਤਾਂ ਸਾਰੇ ਆਉਗੇ, ਫਿਰ ਪੁੱਛ ਲਓਗੇ ਜੀ, ਆ ਜਾਓ, ਬੈਠੋ, ਸੇਵਾ ਭਗਤ ਕਰੀਏ ਤੁਹਾਡੀ।
ਮੈਂ ਕਿਹਾ ਕਹਾਂਗੇ, ਬੈਠੋ ਸਹੀ, ਤੁਹਾਨੂੰ ਫਿਰ ਦੱਸਦੇ ਹਾਂ ਜੀ ਕਿਆ ਹੁੰਦਾ।
ਬਿਠਾ ਕੇ ਪੁੱਛੋਗੇ ਨਾ?
ਹਾਂਜੀ, ਹਾਂਜੀ।
ਸਵਾਲ ਦਾ ਹੱਕ ਹੈ ਤੁਹਾਡਾ ਪੁੱਛਣਾ।
ਹਾਂਜੀ, ਹਾਂਜੀ।
ਜਦੋਂ ਤੁਹਾਨੂੰ ਉਹਨੇ ਬੋਲਿਆ ਕਿ ਅਸੀਂ ਦਵਾਂਗੇ, ਤਾਂ ਤੁਹਾਡਾ ਰਾਈਟ ਵੀ ਹੈ ਨਾ ਪੁੱਛਣਾ।
ਹਾਂਜੀ, ਹਾਂਜੀ।
ਬਿਠਾ ਲਓਗੇ ਫਿਰ?
ਬਿਠਾ ਲੂੰਗੇ ਜੀ।
ਲਓ ਜੀ, ਦੱਬਕੇੜੇ ਦੇ ਵਿੱਚ ਜੇ ਤੁਸੀਂ ਆਓਗੇ ਤਾਂ ਤੁਹਾਨੂੰ ਬਿਠਾਉਣ ਦੀ ਤਿਆਰੀ ਹੋ ਗਈ ਹੈ, ਵੀਡੀਓ ਜ਼ਰੂਰ ਦੇਖ ਲੈਣਾ। ਮਾਤਾ ਜੀ, ਤੁਸੀਂ ਦੱਸ ਦਿਓ, ਤੁਹਾਨੂੰ ਮਿਲਿਆ 1000 ਰੁਪਏ? ਤੁਸੀਂ ਚੁੱਪਚਾਪ ਬੈਠੇ ਆ, ਮੈਨੂੰ ਲੱਗਦਾ ਤੁਹਾਨੂੰ ਮਿਲ ਗਿਆ।
ਨਹੀਂ, ਸਾਨੂੰ ਨਹੀਂ ਮਿਲਿਆ ਵਾ।
ਤੁਹਾਨੂੰ ਨਹੀਂ ਮਿਲਿਆ?
ਨਹੀਂ।
ਸਾਡੀ ਤਾਂ ਵੀਰੇ ਪੈਨਸ਼ਨ ਵੀ ਨਹੀਂ ਲਾਗੂ ਹੋਈ ਹੈ, ਪੈਨਸ਼ਨ ਦੇ ਫਾਰਮ ਭਰੇ ਵਿਧਵਾ ਪੈਨਸ਼ਨ ਦੇ।
ਵਿਧਵਾ ਪੈਨਸ਼ਨ ਵੀ ਨਹੀਂ ਲੱਗੀ ਹੈ?
ਜੀ, ਸਾਲ ਹੋ ਗਿਆ ਜੀ।
ਲਓ ਜੀ, 1000 ਰੁਪਏ ਦਾ ਤਾਂ ਵਾਅਦਾ ਕੀਤਾ, 1000 ਰੁਪਏ ਤਾਂ ਨਹੀਂ ਮਿਲਿਆ, ਪਰ ਵਿਧਵਾ ਪੈਨਸ਼ਨ ਵੀ ਮਾਤਾ ਜੀ ਨੂੰ ਨਹੀਂ ਮਿਲ ਰਹੀ। ਕਿੱਥੇ ਤੱਕ ਗਏ ਤੁਸੀਂ ਆਪਣੀ ਅਪਰੋਚ ਲੈ ਕੇ, ਕਿਸ ਕਿਸ ਨੂੰ ਬੋਲਿਆ?
ਅੱਜ ਤਾਂ ਵੀਰਾ ਇੱਥੇ ਹੀ ਤੇ ਅਸੀਂ ਗਏ ਕਿਤੇ ਨੂੰ ਨਹੀਂ ਹੈਗਾ, ਅਸੀਂ ਤਾਂ ਸੁਵਿਧਾ ਕੇਂਦਰ ਤਾਈਂ ਗਏ, ਫਾਰਮ ਚੈੱਕ ਕਰਾਈ ਜਾਂਦੇ ਰੋਜ਼, ਉਹ ਕਹਿੰਦੇ ਹਜੇ ਆਈ ਵੀ ਨਹੀਂ ਹੈਗੀ।
ਅੱਛਾ ਜੀ।
ਮਹੀਨੇ ਦਾ ਮਹੀਨਾ ਫਾਰਮ ਚੈੱਕ ਕਰੀ ਜਾਂਦੇ ਉਹ, ਉਹ ਕਹਿੰਦੇ ਹਜੇ ਨਹੀਂ ਆਈ ਵੀ। ਹੁਣ ਮੁੰਡਾ ਫੇਰ ਚੈੱਕ ਕਰਾ ਕੇ ਗਿਆ ਸਵੇਰਾ, ਕਹਿੰਦੇ ਹੈ ਨਹੀਂ ਆਈ ਪੈਨਸ਼ਨ।
ਇੱਕ ਹੋਰ ਮੈਨੂੰ ਦੱਸ ਦਿਓ, ਹੁਣ ਤਾਂ ਵੋਟਾਂ ਏ, ਹੁਣ ਤਾਂ ਬੜੇ ਬੜੇ ਤੁਹਾਨੂੰ ਆਸਾਂ ਦੇਣਗੇ ਜੀ, ਬੜੇ ਬੜੇ।
ਚਿੱਤ ਨਹੀਂ ਕਰਦਾ ਵੋਟ ਦੇਣੇ ਨੂੰ।
ਕਿਉਂ?
ਕਿਉਂ ਯਾਰ, ਕੋਈ ਸੁਵਿਧਾ ਹੀ ਨਹੀਂ ਹੈਗੀ ਕਾਜ ਦੀ ਹੈਗੀ ਤੇ ਕਿਆ ਕਰਨਾ?
ਸਾਡਾ ਇੱਕ ਅਧਿਕਾਰ ਹੈ ਵੋਟ ਦੇਣਾ, ਵੋਟ ਦੇਣ ਦਾ ਅਧਿਕਾਰ ਹੈ ਨਾ, ਪਰ ਵਾਅਦੇ ਕਰ ਰਹੇ ਆ ਤੁਹਾਡੇ ਨਾਲ।
ਵਾਅਦੇ ਕਰ ਰਹੇ, ਵਾਅਦੇ ਨਿਭਾਦਾ ਕੌਣ ਹੈ? ਵੋਟਾਂ ਤਾਂ ਆਈਆਂ ਦੇ ਫਿਰ ਕੌਣ ਆ? ਸਾਡੇ ਪਿੰਡ ਤਾਂ ਗਿਆ ਗੁਜ਼ਰਿਆ ਲੋਕੀ ਸਮਝਿਆ ਵਾ।
ਅੱਛਾ ਜੀ।
ਵੋਟ ਲੈਣੇ ਨੂੰ ਆਂਦੇ, ਮੁੜ ਕੇ ਆਂਦੇ ਹੀ ਨਹੀਂ ਹੈਗੇ। ਕੋਈ ਮਰ ਜਾਵਾ, ਕੋਈ ਗਲ ਜਾਵਾ, ਕੁਛ ਮਰਜ਼ੀ ਹੋਇਆ, ਮੁੜ ਕੇ ਆਂਦੇ ਹੀ ਨਹੀਂ ਹੈਗੇ।
ਕੋਈ ਮੰਤਰੀ ਸੰਤਰੀ ਵਾਅਦੇ ਕਰਕੇ ਚੱਲ ਜਾਂਦੇ,
ਕੋਈ ਨਹੀਂ। ਹਰਜੋਤ ਬੈਂਸ ਆਇਆ ਪਿੱਛੇ, ਉਹ ਜਰਾ ਕੁ ਖੜਿਆ ਜਦੇ ਨੱਠ ਗਿਆ ਬਸ।
ਗੱਲ ਵੀ ਨਹੀਂ ਸੁਣੀ?
ਕੋਈ ਗੱਲ ਵੀ ਨਹੀਂ ਸੁਣ ਹੋਈ ਹੈਗੀ, ਸੁਣਾਈ ਕੀਤੀ ਨਹੀਂ ਹੈਗੀ।
ਤੁਹਾਡਾ ਮੰਤਰੀ ਹੈ, ਤੁਹਾਡਾ ਘਰ ਦਾ ਹੈ, ਤੁਹਾਡਾ local ਹੈ ਜੀ, ਖੜਾ ਕੇ ਪੁੱਛ ਲੈਂਦੇ ਜੀ।
ਮੰਤਰੀ ਨੂੰ ਕਿਆ ਕਰਨਾ, ਹੁਣ ਤੀਵੀਆਂ ਮਾਨੀਆਂ ਨੇ ਕਿੱਥੇ ਕਿੱਥੇ ਨੱਠਣਾ ਵੀਰਾ।
ਅੱਛਾ ਮਾਤਾ ਜੀ, ਤੁਹਾਨੂੰ ਮਿਲਦੀ ਹੈ ਪੈਨਸ਼ਨ?
ਪੈਨਸ਼ਨ ਮਿਲਦੀ ਹੈ ਜੀ।
1000 ਰੁਪਇਆ?
1000 ਰੁਪਇਆ ਨਹੀਂ ਹਜੇ ਮਿਲਿਆ।
ਵਾਅਦਾ ਕੀਤਾ ਸੀ, ਮਿਲਣਾ ਚਾਹੀਦਾ ਹੈ।
ਹਾਂ, ਨਾ ਸਾਨੂੰ ਕਣਕ ਮਿਲੀ, ਆਟੇ ਅਸੀਂ ਲੈਣੇ ਨਹੀਂ ਹੈਗੇ।
ਅੱਛਾ, ਆਟਾ ਨਹੀਂ ਲਓਗੇ?
ਨਹੀਂ ਲੈਣਾ। ਪਹਿਲੇ ਚ ਸਾਡਾ ਕੀੜੇ ਚੱਲਿਆ ਕਰਦੇ, ਅਸੀਂ ਕੀ ਕਰਨਾ ਆਟਾ?
ਅੱਛਾ, ਕਣਕ ਲਓਗੇ ਫਿਰ?
ਕਣਕ ਲੈਣੀ।
ਠੀਕ ਹੈ ਜੀ। ਇਹ ਮਾਤਾ ਜੀ ਇੱਕ ਹੋਰ ਸਾਡੇ ਨਾਲ ਬੈਠੇ ਨੇ, ਤੁਹਾਨੂੰ ਮਿਲਦੀ ਹੈ ਜੀ ਪੈਨਸ਼ਨ?
ਨਹੀਂ ਜੀ।
1000-1000 ਰੁਪਏ ਜੀ? ਨਹੀਂ। ਕਿਉਂਕਿ ਗੱਲ ਇਹ ਨਹੀਂ ਹੈ, ਗੱਲ ਹੈਗੀ 1000 ਰੁਪਇਆ ਵਾਅਦਾ ਕੀਤਾ ਸੀ ਹਰ ਇੱਕ ਲੇਡੀ ਨੂੰ ਦਵਾਂਗੇ, ਉਹ ਮਿਲ ਰਿਹਾ ਜੀ ਤੁਹਾਨੂੰ?
ਨਹੀਂ ਜੀ।
ਆਟਾ ਮਿਲ ਰਿਹਾ ਹੈ?
ਹਾਂਜੀ, ਆਟਾ ਮਿਲਿਆ ਤੇ ਜੀ।
ਸਾਫ਼ ਆਟਾ ਮਿਲਦਾ ਜੀ, ਗੰਦਾ ਆਟਾ ਮਿਲਦਾ?
ਨਹੀਂ ਜੀ।
ਹੁਣ ਕਣਕ ਲਓਗੇ ਕਿ ਆਟਾ ਲਓਗੇ ਜੀ?
ਕਣਕ ਲਵਾਂਗੇ।
ਬਿਲਕੁਲ, ਤੁਹਾਨੂੰ ਮਿਲਦਾ ਜੀ 1000 ਰੁਪਇਆ?
ਨਹੀਂ।
ਕਣਕ ਮਿਲਦੀ ਹੈ?
ਕਣਕ ਮਿਲਦੀ, ਆਟਾ ਹੀ ਮਿਲਿਆ ਜੀ ਇਸ ਵਾਰ।
ਆਟਾ ਮਿਲਿਆ ਜੀ, ਵਧੀਆ ਆਟਾ, ਖਰਾਬ ਆਟਾ ਜੀ?
ਨਹੀਂ, ਉਹੀ ਹੈ ਜਿਹੜਾ ਤੁਹਾਡੇ ਸਾਹਮਣੇ ਰੱਖਿਆ ਵਾ ਲਿਆ ਕੇ।
ਰੋਟੀ ਬਣਾ ਕੇ ਦੇਖੀ ਤੁਸੀਂ ਇਸ ਆਟੇ ਦੀ? ਖਿਲਾਈ ਵੀ ਹੈ ਘਰਦਿਆਂ ਨੂੰ, ਬੱਚਿਆਂ ਨੂੰ ਖਿਲਾਈ ਹੈ?
ਫਿਰ ਤੰਦਰੁਸਤ ਰਹੇ ਜਾਂ ਫਿਰ ਡਾਕਟਰ ਕੋਲ?
ਹੈ ਨਹੀਂ ਕੋਈ ਹੁੰਦਾ ਦਾ ਪ੍ਰੋਬਲਮ ਹੁੰਦੀ ਜੀ, ਸਾਰਿਆਂ ਨੂੰ ਫਰਕ ਹੈ।
ਅੱਛਾ, ਡਾਕਟਰ ਕੋਲ ਜਾਣਾ ਪਿਆ?
ਹਾਂਜੀ।
ਲੋ ਜੀ, ਇਹ ਸੀਗੀ ਇੱਕ ਪੋਲ ਖੋਲ੍ਹਦੀ ਤਸਵੀਰ ਜੋ ਕਿ ਸਰਕਾਰਾਂ ਵੱਲੋਂ ਵਾਅਦੇ ਕੀਤੇ ਗਏ ਸੀ ਕਿ ਤੁਹਾਡੇ ਘਰ ਘਰ ਆਟਾ ਦਾਲ ਪਹੁੰਚਾਵਾਂਗੇ। ਤੁਹਾਡੇ ਘਰ ਆਟਾ ਦਾਲ ਪਹੁੰਚਿਆ?
ਹਾਂਜੀ, ਪਹੁੰਚਿਆ ਜੀ।
ਵਧੀਆ ਸੀਗਾ ਜੀ?
ਖਰਾਬ ਸੀਗਾ।
ਖਰਾਬ ਸੀਗਾ ਜੀ? ਕਿੰਨਾ ਕੁ ਖਰਾਬ ਸੀ?
ਜਾਲਾ ਸੀਗਾ ਲੱਗਿਆ, ਕੀੜੂ ਪਿਆ ਸੀਗਾ।
ਝੂਠ ਤਾਂ ਨਹੀਂ ਬੋਲਦੇ ਹੋ?
ਨਹੀਂ, ਸੱਚ ਬੋਲਦੇ ਜੀ।
ਜੇ ਇਨਕੁਆਰੀ ਨੂੰ ਆ ਗਏ ਤੁਹਾਡੇ ਕੋਲ ਦੁਬਾਰੇ, ਫਿਰ ਮੁੱਕਰ ਤਾਂ ਨਹੀਂ ਜਾਓਗੇ?
ਨਹੀਂ ਨਹੀਂ, ਅਸੀਂ ਕਾਹਨੂੰ ਮੁੱਕਰਨਾ ਵਾਅਦਾ ਕਰਕੇ ਜੀ।
ਬਿਲਕੁਲ, ਕੈਮਰੇ ਉੱਤੇ ਦਾਅਵਾ ਕਰ ਰਹੇ ਆ ਕਿ ਇਹਨਾਂ ਵੱਲੋਂ ਜੋ ਆਟਾ ਲਿਆ ਗਿਆ ਸੀਗਾ ਉਹ ਖਰਾਬ ਸੀਗਾ ਤੇ ਹੁਣ ਇਹਨਾਂ ਦੀ ਮੰਗ ਹੈ ਕਿ ਇਹਨਾਂ ਨੂੰ ਆਟਾ ਨਹੀਂ ਚਾਹੀਦਾ, ਇਹਨਾਂ ਨੂੰ ਚਾਹੀਦੀ ਹੈ ਕਣਕ। ਤੇ ਸਰਕਾਰ ਵੱਲੋਂ ਜੋ ਪਹਿਲਾਂ ਜਿਸ ਤਰ੍ਹਾਂ ਕਣਕ ਦਿੱਤੀ ਜਾਂਦੀ ਸੀ, ਉਸ ਤਰ੍ਹਾਂ ਜੇ ਕਣਕ ਇਹਨਾਂ ਨੂੰ ਮਿਲ ਜਾਵੇ ਤਾਂ ਕਣਕ ਨੂੰ ਧੋ ਕੇ, ਸਾਫ਼ ਕਰਕੇ, ਆਟਾ ਫਿਆ ਕੇ ਖਾ ਸਕਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਚੋਣਾਂ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਦੀ ਪੋਲ ਖੋਲ੍ਹਦਿਆਂ ਇਹ ਵੀਡੀਓ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ। ਫਿਲਹਾਲ ਮੈਨੂੰ rakeshrana ਨੂੰ ਦਿਓ ਇਜਾਜ਼ਤ। ਧੰਨਵਾਦ।